ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਪ੍ਰਿੰਟ ਸੂਟ ਜਿਹੜੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਇਹਨਾਂ ਦੀ ਸਟਿਚਿੰਗ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਇੰਨੇ ਸੋਹਣੇ ਸੂਟ ਨੇ ਜਿਨ੍ਹਾਂ ਨੂੰ ਸਿੰਪਲ ਸੂਟ ਨੇ, ਬਟ ਇਹਨਾਂ ਨੂੰ ਸਟਿਚਿੰਗ ਦੇ ਨਾਲ ਆਪਾਂ ਇੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਕਿ ਇਹ ਸੂਟ ਐਦਾਂ ਲੱਗਦੇ ਜਿੱਦਾਂ ਕਾਫੀ ਜ਼ਿਆਦਾ ਪ੍ਰਾਈਸ ਦੇ ਹੋਣ। ਬਟ ਨਾਲ ਤੁਹਾਨੂੰ ਦੱਸਾਂਗੇ ਆਪਾਂ ਸਟ੍ਰੇਟ ਸਲਵਾਰ ਐਂਡ ਪਟਿਆਲਾ ਸਲਵਾਰ, ਕਿਉਂਕਿ ਜਦੋਂ ਵੀ ਆਪਾਂ ਸਟਿਚਿੰਗ ਕਰਦੇ ਹਾਂ ਤਾਂ ਭੈਣਾਂ ਅੱਜ ਕੱਲ੍ਹ ਕਹਿੰਦੀਆਂ ਕਿ ਸਾਨੂੰ ਪਾਕਿਸਤਾਨੀ ਸਟ੍ਰੇਟ ਸਲਵਾਰ ਬਣਾ ਕੇ ਦਿਓ, ਬਟ ਉਹਨਾਂ ਨੂੰ ਜਦੋਂ ਕੰਫਰਟੇਬਲ ਨਹੀਂ ਲੱਗਦੀ ਤਾਂ ਫਿਰ ਸਾਡੇ ਕੋਲ ਆ ਜਾਂਦੀਆਂ ਜੀ, ਸਾਨੂੰ ਤੇ ਇਹ ਵਧੀਆ ਨਹੀਂ ਲੱਗੀ। ਬਟ ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਜੀ। ਜੇਕਰ ਤੁਸੀਂ ਪਟਿਆਲਾ ਸਲਵਾਰ ਪਾਉਂਦੇ ਤਾਂ ਤੁਹਾਨੂੰ ਸਟ੍ਰੇਟ ਸਲਵਾਰ ਕਦੇ ਵਧੀਆ ਨਹੀਂ ਲੱਗ ਸਕਦੀ। ਠੀਕ ਹੈ ਜੀ, ਆਹ ਤੁਹਾਨੂੰ ਆਪਾਂ ਪ੍ਰਿੰਟ ਸੂਟ ਜਿਹੜੇ ਆਪਾਂ ਚੈੱਕ ਕਰਾਉਣੇ ਆ, ਬਹੁਤ ਜ਼ਿਆਦਾ ਸੋਹਣੇ ਨੇ। ਇਹ ਮਸਲੀਨ ਕਾਟਨ ਦਾ ਸੂਟ ਆਏਗਾ ਜੀ। ਅੱਜ ਕੱਲ੍ਹ ਮਸਲੀਨ ਕਾਟਨ ਕਾਫੀ ਜ਼ਿਆਦਾ ਚੱਲ ਰਹੀ ਹੈ, ਬਹੁਤ ਪਿਆਰੀ ਲੱਗਦੀ। ਐਂਡ ਪ੍ਰਿੰਟ ਦੇਖੋ, ਇਹ ਕਾਫੀ ਜ਼ਿਆਦਾ ਪ੍ਰਿੰਟ ਜਿਹੜਾ ਇਹ ਪਪੂਲਰ ਹੋਇਆ ਹੈ, ਬਹੁਤ ਪਿਆਰਾ ਹੈ। ਇਹਦੀ ਨੈਕਲਾਈਨਸ ਦੇਖੋ ਬਣਾਈ ਆਪਾਂ ਬਟਨ ਲਗਾ ਕੇ, ਬਹੁਤ ਸੋਹਣੇ ਬਟਨ ਲਗਾਏ ਹੋਏ ਨੇ, ਪਾਈਪਿੰਗ ਲਗਾ ਕੇ ਵਿੱਚ ਬਟਨ ਲਗਾਏ ਨੇ। ਸਲੀਵਸ ਦੇ ਉੱਪਰ ਵੀ ਪਾਈਪਿੰਗ ਲਗਾਈ ਹੈ, ਕਿਉਂਕਿ ਆਲਰੇਡੀ ਪ੍ਰਿੰਟ ਕਾਫੀ ਜ਼ਿਆਦਾ ਹੈਗਾ ਹੈ ਤੇ ਸਿੰਪਲ ਪਾਈਪਿੰਗ ਲਗਾਈ ਹੋਈ ਹੈ ਐਂਡ ਨੈਕ ਲਾਈਨਸ ਬਣਾਈ ਹੋਈ, ਕਿਉਂਕਿ ਜਿੰਨਾ ਚਿਰ ਨੈਕ ਲਾਈਨਸ ਨਹੀਂ ਬਣਾਉਂਦੇ ਨਾ, ਓਨਾ ਦੇਰ ਸੂਟ ਦੀ ਗ੍ਰੇਸ ਨਹੀਂ ਆਉਂਦੀ ਹੈਗੀ। ਇਹਦੇ ਨਾਲ ਮਸਲੀਨ ਕਾਟਨ ਦੀ ਜਿਹੜੀ ਉਹ ਬਾਟਮ ਹੈ ਤੇ ਦੁਪੱਟਾ ਆਪਾਂ ਰੱਖਿਆ ਜੀ ਪਿਓਰ ਸ਼ਿਫੋਨ ਦਾ। ਜਿਸ ਤਰ੍ਹਾਂ ਦੀ ਕਸਟਮਰ ਦੀ ਚੁਆਇਸ ਹੁੰਦੀ ਹੈ, ਉਹਦੇ ਅਕੋਰਡਿੰਗ ਆਪਾਂ ਕੰਮ ਕਰਦੇ ਹਾਂ। ਤੁਸੀਂ ਇਹ ਪ੍ਰਿੰਟ ਸੂਟ ਲੈ ਵੀ ਸਕਦੇ ਹੋ, ਜੇਕਰ ਤੁਹਾਨੂੰ ਪ੍ਰਿੰਟ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ ਤੋਂ ਸੂਟ ਮੰਗਵਾ ਸਕਦੇ ਹੋ। ਐਂਡ ਹੈਗਾ ਜੀ ਪਿਓਰ ਕਾਟਨ, ਠੀਕ ਹੈ ਜੀ, ਪਿਓਰ ਓਰੀਜਨਲ ਕਾਟਨ ਦਾ ਸੂਟ ਆਏਗਾ ਜੀ। ਇਹ ਬਹੁਤ ਸੋਹਣਾ, ਇਹਦਾ ਵੀ ਪ੍ਰਿੰਟ ਕਾਫੀ ਜ਼ਿਆਦਾ ਹੈਗਾ। ਐਂਡ ਉਹਨਾਂ ਦੀ ਡਿਜ਼ਾਈਨਿੰਗ ਦੇ ਅਕੋਰਡਿੰਗ, ਕਿਉਂਕਿ ਕਾਫੀ ਕਸਟਮਰ ਆਪਣੀ ਪਿਕਸ ਲੈ ਕੇ ਆਉਂਦੇ ਨੇ ਕਿ ਸਾਨੂੰ ਇਦਾਂ ਦਾ ਸੂਟ ਡਿਜ਼ਾਈਨ ਕਰ ਦਿਓ, ਤਾਂ ਆਪਾਂ ਉਹਦੇ ਅਕੋਰਡਿੰਗ ਜਿਹੜਾ ਸੂਟ ਜਿਹੜਾ ਰੈਡੀ ਕਰਕੇ ਦਿੰਦੇ ਹਾਂ। ਇਹ ਜਿਹੜੀਆਂ ਸਲੀਵਸ ਦੇ ਵਿੱਚ ਆਪਾਂ ਲੈਸਾਂ ਅਟੈਚ ਕੀਤੀਆਂ ਹੋਈਆਂ ਨੇ ਬਲੈਕ ਕਲਰ ਦੀਆਂ, ਕਾਫੀ ਜ਼ਿਆਦੀਆਂ ਸੋਹਣੀਆਂ ਲੱਗ ਰਹੀਆਂ ਨੇ। ਇਹਨਾਂ ਨੂੰ ਵਿੱਚ ਅਟੈਚ ਕੀਤਾ ਹੋਇਆ, ਉੱਪਰ ਰੱਖ ਕੇ ਨਹੀਂ ਲਿਆ, ਕਿਉਂਕਿ ਜ਼ਿਆਦਾਤਰ ਟੇਲਰ ਜਿਹੜੇ ਹੁੰਦੇ ਨੇ ਉੱਪਰ ਰੱਖ ਕੇ ਲਾ ਦਿੰਦੇ ਨੇ, ਜੇ ਕੋਈ ਬਹੁਤ ਜ਼ਿਆਦਾ ਇਹਨਾਂ ਦੀ ਸੋਹਣੀ ਗ੍ਰੇਸ ਨਹੀਂ ਆਉਂਦੀ। ਐਂਡ ਨੀਚੇ ਵੀ ਆਪਾਂ ਇਹ ਬਰਾਊਨ ਜਿਹੀ ਜਿਹੜੀ ਲੈਸ ਲਾਈ ਹੋਈ ਹੈ, ਕਿਉਂਕਿ ਬਾਟਮ ਦੇ ਨਾਲ ਦੀ ਇਹ ਲੈਸ ਲੱਗੀ ਹੋਈ ਨੇ। ਬਾਟਮ ਦੇ ਉੱਪਰ ਆਪਾਂ ਬਲੈਕ ਕਲਰ ਦਾ ਵਰਕ ਦਿੱਤਾ ਹੋਇਆ। ਸੂਟ ਬਹੁਤ ਸੋਹਣਾ ਰੈਡੀ ਹੋਇਆ ਜੀ। ਤੁਸੀਂ ਵੀ ਇਦਾਂ ਦੇ ਸੂਟ ਰੈਡੀ ਕਰਵਾਇਆ ਕਰੋ, ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਸਿੰਪਲ ਵੀ ਹੁੰਦੇ ਨੇ। ਆਪਾਂ ਲੈਸਾਂ ਦੇ ਨਾਲ ਵੀ 5-6 ਰੁਪਏ ਦੀਆਂ ਪਰ ਮੀਟਰ ਲੈਸਾਂ ਆਉਂਦੀਆਂ ਨੇ, ਜਿਨ੍ਹਾਂ ਨਾਲ ਸੂਟ ਨੂੰ ਡਿਜ਼ਾਈਨ ਕਰ ਦਿੱਤਾ, ਬਾਟਮ ਤੇ ਵਰਕ ਕਰ ਦਿੱਤਾ। ਆਲਰੇਡੀ 1500 ਤੋਂ 2000 ਦੇ ਵਿੱਚ ਵਿਦ ਦੁਪੱਟਾ ਆਪਾਂ ਸੂਟ ਰੈਡੀ ਕਰ ਦਿੱਤਾ ਐਂਡ ਕਸਟਮਰ ਵੀ ਖੁਸ਼ ਹੋ ਗਿਆ, ਇੰਨਾ ਜ਼ਿਆਦਾ ਸੋਹਣਾ ਸੂਟ ਬਣ ਗਿਆ, ਉਹ ਵੀ ਪਿਓਰ ਕਾਟਨ ਦਾ। ਓਕੇ, ਐਂਡ ਇਸ ਤੋਂ ਇਲਾਵਾ ਪਲੀਜ਼ ਆਪਾਂ ਜਿਹੜੀਆਂ ਤੁਹਾਨੂੰ ਸਲਵਾਰਾਂ ਬਾਰੇ ਗੱਲ ਕਰ ਰਹੇ ਸੀ, ਜਿਹੜੀਆਂ ਸਲਵਾਰਾਂ ਹੁੰਦੀਆਂ ਨੇ ਉਹ ਤੁਸੀਂ ਪਲੀਜ਼ ਜਿਹੜੀਆਂ ਵੀ ਸਟ੍ਰੇਟ ਸਲਵਾਰ ਜਦੋਂ ਬਣਾਉਣੀ ਆ, ਜੇ ਉਹਨਾਂ ਨੂੰ ਪਾਕਿਸਤਾਨੀ ਸਲਵਾਰ ਤੁਸੀਂ ਕਹਿੰਦੇ ਤਾਂ ਉਹਦੇ ਵਿੱਚ ਪੌਂਚਾ ਨਹੀਂ ਪੈਂਦਾ। ਪੌਂਚੇ ਦਾ ਮਤਲਬ ਉਹ ਹੁੰਦਾ ਕਿ ਜਿਵੇਂ ਤੁਸੀਂ ਪੈਂਟ ਪਲਾਜ਼ੋ ਬਣਾ ਰਹੇ ਹੋ, ਉਹਦੇ ਨੀਚੇ ਜਿਹੜਾ ਟਾਈਟ ਹੁੰਦੀ ਹੈ ਤਾਂ ਆਸਣ ਜਿਹੜਾ ਛੋਟਾ ਹੋ ਜਾਂਦਾ। ਜੇਕਰ ਤੁਸੀਂ ਆਫਿਸ ਵੇਅਰ ਵਾਸਤੇ ਲੈਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਕਾਲਜ ਜਾਂਦੇ ਹੋ ਤਾਂ ਤੁਹਾਨੂੰ ਸਟ੍ਰੇਟ ਸਲਵਾਰ ਜਿਹੜੀਆਂ ਕੰਫਰਟੇਬਲ ਰਹਿਣਗੀਆਂ, ਸੋਹਣੀਆਂ ਲੱਗਦੀਆਂ ਨੇ। ਬਟ ਜੇਕਰ ਤੁਸੀਂ ਘਰੇ ਕੰਮ ਕਰਨ ਕਾਜ ਦੇ ਵਿੱਚ ਇੱਦਾਂ ਦੀਆਂ ਪਾਉਂਦੇ ਤਾਂ ਉਹ ਟਾਈਟ ਜਿਹੀਆਂ ਮਹਿਸੂਸ ਹੁੰਦੀਆਂ ਨੇ, ਉੱਠਣਾ ਬੈਠਣਾ ਔਖਾ ਹੋ ਜਾਂਦਾ। ਅਤੇ ਇਹ ਦੇਖੋ, ਇਹ ਵੀ ਕਾਟਨ ਦਾ ਸੂਟ ਹੈ, ਪਿਓਰ ਕਾਟਨ ਆ, ਓਰੀਜਨਲ ਕਾਟਨ ਹੈਗੀ, ਸੂਤੀ ਕਾਟਨ ਜਿਹਨੂੰ ਕਹਿੰਦੇ। ਬਹੁਤ ਸੋਹਣੀ ਉੱਪਰ ਚਿਕਨਕਾਰੀ ਐਮਬ੍ਰੋਇਡਰੀ ਹੋਈ ਹੈ, ਟਾਈ ਡਾਈ ਦੇ ਵਿੱਚ ਇਹ ਸਾਰਾ ਸੂਟ ਜਿਹੜਾ ਬਣਿਆ ਹੋਇਆ। ਮਲਟੀ ਕਲਰ ਦੀਆਂ ਇਹਨਾਂ ਨੂੰ ਲੈਸਾਂ ਲਾ ਕੇ ਆਪਾਂ ਸੂਟ ਨੂੰ ਸਟਿਚ ਕੀਤਾ ਹੋਇਆ, ਠੀਕ ਹੈ ਜੀ। ਤੁਸੀਂ ਲੈਸ ਦੇਖ ਸਕਦੇ ਹੋ। ਆਪਾਂ ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਕਿ ਸੂਟੇ ਨਾਲ ਦੀਆਂ ਲੈਸਾਂ ਹੀ ਆਪਾਂ ਇਹਦੇ ਵਿੱਚ ਅਟੈਚ ਕਰੀਏ, ਕਿਉਂਕਿ ਮੈਚਿੰਗ ਜਿਹੜੀ ਹੁੰਦੀ ਹੈ ਉਹਦਾ ਖਿਆਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਐਂਡ ਸਲੀਵਸ ਜਿਹੜੀਆਂ ਪਾਕਿਸਤਾਨੀ ਸਟਾਈਲ ਦੇ ਵਿੱਚ ਰੱਖੀਆਂ ਨੇ, ਇਹਨਾਂ ਦੇ ਨਾਲ ਬਹੁਤ ਸੋਹਣੀਆਂ ਜਿਹੜੀਆਂ ਬਾਟਮਸ ਜਿਹੜੀਆਂ ਨੇ ਉਹ ਆਪਾਂ ਸਪੈਸ਼ਲ ਜਿਹੜੀਆਂ ਹੁੰਦੀਆਂ ਆਪਾਂ ਕਸਟਮਰਸ ਨੂੰ ਉਹਨਾਂ ਦੇ ਵੇਟ ਦੇ ਉੱਪਰ। ਜੇਕਰ ਤੁਸੀਂ ਬਿਲਕੁਲ ਸਲਿਮ ਹੈ ਤਾਂ ਫਿਰ ਤੁਸੀਂ ਸਟ੍ਰੇਟ ਸਲਵਾਰ ਲੈ ਸਕਦੇ ਹੋ। ਜੇਕਰ ਤੁਹਾਡੀ ਸਰੀਰ ਥੋੜ੍ਹਾ ਹਿੱਪ ਜ਼ਿਆਦਾ ਭਾਰੀ ਆ ਤਾਂ ਤੁਸੀਂ ਪਲੀਜ਼ ਸਟ੍ਰੇਟ ਸਲਵਾਰ ਯਾਨੀ ਕਿ ਸਿੰਪਲ ਸਲਵਾਰ ਬਣਾਇਆ ਕਰੋ, ਪਰ ਉਹਦੇ ਵਿੱਚ ਪੌਂਚਾ ਜਿਹੜਾ ਪਾਉਣਾ ਉਹ ਬਹੁਤ ਜ਼ਰੂਰੀ ਹੁੰਦਾ, ਠੀਕ ਹੈ ਜੀ। ਉਹਦੇ ਨਾਲ ਥੋੜ੍ਹਾ ਤੁਸੀਂ ਕੰਫਰਟੇਬਲ ਹੋ ਜਾਂਦੇ, ਥੋੜ੍ਹਾ ਆਸਣ ਜਿਹੜਾ ਉਹ ਵੱਡਾ ਹੋ ਜਾਂਦਾ, ਜਿਹਦੇ ਨਾਲ ਤੁਸੀਂ ਉੱਠਣਾ ਬੈਠਣਾ ਜਿਹੜਾ ਉਹ ਸਹੀ ਰਹਿੰਦਾ। ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇਹ ਜਿਹੜੀਆਂ ਹੁੰਦੀਆਂ ਨੇ ਸਲਵਾਰਾਂ, ਇਹ ਇੱਕ ਤਰ੍ਹਾਂ ਨਾਲ ਇਹ ਸਿੰਪਲ ਵੀ ਹੋ ਗਈਆਂ ਐਂਡ ਇਹਦੇ ਵਿੱਚ ਆਪਾਂ ਜਿਹੜਾ ਪੌਂਚਾ ਅਟੈਚ ਕੀਤਾ ਹੈ, ਇਹਦੇ ਨਾਲ ਆਪਾਂ ਨੂੰ ਇਹ ਕੰਫਰਟੇਬਲ ਮਹਿਸੂਸ ਹੋਣਗੀਆਂ। ਬਟ ਜੇਕਰ ਆਪਾਂ ਪੌਂਚਾ ਅਟੈਚ ਨਹੀਂ ਕਰਦੇ ਤਾਂ ਪਾਕਿਸਤਾਨੀ ਸਟਾਈਲ 'ਚ ਸਲਵਾਰਾਂ ਰੱਖਦੇ ਹਾਂ ਤਾਂ ਉਹਨਾਂ ਦਾ ਆਸਣ ਦੀ ਜਿਹੜੀ ਸੀਨ ਹੁੰਦੀ ਉਹ ਛੋਟੀ ਹੋ ਜਾਂਦੀ ਆ। ਉਹ ਸਿਰਫ ਜਿੰਨਾ ਚਿਰ ਤੁਸੀਂ ਪਾਰਟੀ 'ਤੇ ਜਾ ਰਹੇ ਹੋ ਜਾਂ ਫਿਰ ਕਾਲਜ ਜਾ ਰਹੇ ਹੋ, ਤੁਰਦੇ ਫਿਰਦੇ ਹੋ ਤਾਂ ਕੰਫਰਟੇਬਲ, ਜੇ ਫਿਰ ਨੀਚੇ ਬੈਠਣਾ ਜਾਂ ਬੈਠ ਕੇ ਘਰ ਦਾ ਕੰਮ ਕਰਨਾ ਉਸ ਟਾਈਮ 'ਤੇ ਉਹ ਥੋੜ੍ਹੀਆਂ ਆਊਟ ਜਿਹੀਆਂ ਲੱਗਦੀਆਂ ਨੇ। ਬਾਕੀ ਤੁਹਾਡੀ ਸਰੀਰ ਦੀ ਲੁੱਕ ਦੇ ਅਕੋਰਡਿੰਗ ਆ, ਜਿਸ ਤਰ੍ਹਾਂ ਤੁਸੀਂ ਜੇ ਤੁਹਾਡਾ weight ਜ਼ਿਆਦਾ ਹੈ, ਹਿੱਪ ਜ਼ਿਆਦਾ ਹੈ, ਤਾਂ ਫਿਰ ਤੁਹਾਨੂੰ ਸਟ੍ਰੇਟ ਸਲਵਾਰਾਂ ਨਹੀਂ ਵਧੀਆ ਲੱਗਦੀਆਂ, ਠੀਕ ਹੈ ਜੀ। ਅਤੇ ਇਹ ਵਾਲੇ ਹੈਗਾ ਜੀ ਸੂਟ ਬਹੁਤ ਸੋਹਣਾ ਰੈਡੀ ਹੋਇਆ, ਇਹਦੇ ਉੱਪਰ ਐਮਬ੍ਰੋਇਡਰੀ ਹੈ ਅਤੇ ਨਾਲ ਦੀ ਆਪਾਂ ਲੈਸ ਲਾ ਕੇ ਸੂਟ ਨੂੰ ਸਟਿਚ ਕੀਤਾ। ਸਪੈਸ਼ਲ ਜਦ ਵੀ ਅਸੀਂ ਸੂਟਾਂ ਨੂੰ ਸਟਿਚ ਕਰਦੇ ਹਾਂ ਤਾਂ ਲੈਸਾਂ ਦਾ ਖਿਆਲ ਅਸੀਂ ਜ਼ਰੂਰ ਰੱਖਦੇ ਹਾਂ, ਕਿਉਂਕਿ ਲੈਸਾਂ ਐਵੇਂ ਨਹੀਂ ਕਿਤੇ ਉਹ ਚੱਕ ਕੇ ਲਗਾ ਦੇਣੀਆਂ ਹੁੰਦੀਆਂ। ਜਿੰਨਾ ਚਿਰ ਉਹਨਾਂ ਦੀ ਫਿਨਿਸ਼ਿੰਗ ਐਂਡ ਉਹਨਾਂ ਦੇ ਕਲਰਸ ਪੂਰੀ ਚੰਗੀ ਤਰ੍ਹਾਂ ਮੈਚ ਨਹੀਂ ਕਰਦੇ ਤਾਂ ਅਸੀਂ ਉਸ ਤਰ੍ਹਾਂ ਦੀਆਂ ਲੈਸਾਂ ਲਾਉਂਦੇ ਹਾਂ। ਅਤੇ ਐਮਬ੍ਰੋਇਡਰੀ ਵੀ ਤੁਸੀਂ ਚੈੱਕ ਕਰ ਸਕਦੇ, ਬਹੁਤ ਸੋਹਣੀ ਐਮਬ੍ਰੋਇਡਰੀ ਹੈ। ਇਸ ਦੀ ਬਾਟਮ ਆਏਗੀ, ਸਿੰਪਲ ਵੀ ਹੈ ਐਂਡ ਇਹਨੂੰ ਸਟ੍ਰੇਟ ਵੀ ਕਹਿ ਸਕਦੇ ਹੋ, ਬਟ ਇਹਦੇ ਵਿੱਚ ਪੌਂਚਾ ਅਟੈਚ ਕੀਤਾ ਹੋਇਆ। ਜਿੰਨੇ ਵੀ ਸੂਟ ਹੈਗੇ ਨੇ ਅਤੇ ਤੁਸੀਂ ਵੀ ਇੱਦਾਂ ਦੀਆਂ ਸਲਵਾਰਾਂ ਜਿਹੜੀਆਂ ਉਹ ਰੈਡੀ ਕਰਿਆ ਕਰੋ, ਫਿਰ ਇਹ ਕੰਫਰਟੇਬਲ ਹੁੰਦੀਆਂ ਨੇ। ਜ਼ਰੂਰੀ ਨਹੀਂ ਹੈ ਕਿ ਫੈਸ਼ਨ ਆ, ਕਿਸੇ ਨੇ ਫੈਸ਼ਨ ਪਾਇਆ ਹੋਇਆ ਅਤੇ ਅਸੀਂ ਵੀ ਉੱਦਾਂ ਦਾ ਹੀ ਵੇਅਰ ਕਰੀਏ, ਬਟ ਉਹ ਕੰਫਰਟੇਬਲ ਆ ਉਹਦੇ ਵਿੱਚ, ਪਰ ਅਸੀਂ ਉਹਦੇ ਵਿੱਚ ਕੰਫਰਟੇਬਲ ਨਹੀਂ ਆ ਤਾਂ ਫਿਰ ਸਾਨੂੰ ਉਹ ਚੀਜ਼ ਨਹੀਂ ਵੇਅਰ ਕਰਨੀ ਚਾਹੀਦੀ ਹੈ ਨਾ, ਅਤੇ ਉਹਨੂੰ ਆਪਾਂ ਥੋੜ੍ਹਾ ਜਿਹਾ ਚੇਂਜ ਕਰਕੇ ਉਹਦੇ ਵਰਗੀ ਲੁੱਕ ਬਣਾ ਸਕਦੇ ਹਾਂ, ਠੀਕ ਹੈ। ਇਹ ਵੀ ਕਾਟਨ ਦਾ ਸੂਟ ਹੈ ਜੀ, ਬਹੁਤ ਸੋਹਣਾ ਕਾਟਨ ਦਾ ਸੂਟ, ਲਾਈਟ ਜਿਹਾ ਇਹਦੇ ਹੈ ਮਹਿੰਦੀ ਕਲਰ ਦਾ ਸੂਟ ਇਹ, ਅਤੇ ਪਾਕਿਸਤਾਨੀ ਸਟਾਈਲ ਦੇ ਵਿੱਚ ਇਹ ਅੱਜ ਕੱਲ੍ਹ ਵੈਸੇ ਸਲੀਵਸ ਦਾ ਤਾਂ ਫੈਸ਼ਨ ਹੀ ਹੋ ਗਿਆ ਕਿ ਪਾਕਿਸਤਾਨੀ ਸਟਾਈਲ ਦੇ ਵਿੱਚ ਵੈਸੇ ਵੀ ਇਹ ਕੰਫਰਟੇਬਲ ਹੁੰਦੀਆਂ, ਖੁੱਲ੍ਹੀਆਂ ਡੁੱਲੀਆਂ ਹੁੰਦੀਆਂ ਨੇ।
ਐਂਡ ਇਹਨਾਂ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੈ ਆਪਾਂ ਨੇ। ਬਹੁਤ ਸੋਹਣਾ ਇਹਦਾ ਫੈਬਰਿਕ ਆਇਆ ਹੋਇਆ, ਪਿਓਰ ਕਾਟਨ ਦਾ ਫੈਬਰਿਕ ਆ। ਇਹ ਵੀ ਫੈਬਰਿਕ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈਗਾ, ਇਹ ਵੀ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਕਲਰ ਆਪਸ਼ਨ ਵੀ ਮਿਲ ਜਾਣਗੇ। ਇਹਦੀ ਨੈਕ ਲਾਈਨਸ ਬਣਾਈ ਹੋਈ ਆ, ਉਹ ਦੇਖੋ ਬਹੁਤ ਸੋਹਣਾ ਇਹਦਾ ਨੈਕ ਡਿਜ਼ਾਈਨ ਬਣਾਇਆ ਹੋਇਆ। ਆਪਾਂ ਨੇ ਸੇਮ ਕਲਰ ਦੀ ਪਾਈਪਿੰਗ ਲਗਾਈ ਹੋਈ ਕਿਉਂਕਿ ਕਸਟਮਰ ਦੀ ਚੁਆਇਸ ਸੀ ਕਿ ਅਸੀਂ ਨਹੀਂ ਲਗਾਉਣਾ ਅਲੱਗ ਤੋਂ ਕੋਈ ਪਾਈਪਿੰਗ, ਤਾਂ ਆਪਾਂ ਫਿਨਿਸ਼ਿੰਗ ਵਾਸਤੇ ਸਿਰਫ ਦਿੱਤੀ ਹੋਈ ਆ। ਐਂਡ ਇਹਦੇ ਫਰੰਟ ਤੇ ਇਹ ਵਾਲਾ ਫਲਾਵਰ ਜਿਹੜਾ ਦਿੱਤਾ ਹੋਇਆ ਤੇ ਵਿੱਚ ਸਾਈਡਾਂ ਤੇ ਆਪਾਂ ਇਹਦੇ ਵਿੱਚ ਪੈਂਟੈਕਸ ਡਾਲ ਕੇ ਥੋੜ੍ਹਾ ਜਿਹਾ ਫੈਸ਼ਨੇਬਲ ਜਿਹਾ ਇਹਨੂੰ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜਾ ਸੂਟ ਸਟਿਚਿੰਗ ਜਿਹੜੀ ਉਹ ਅਲੱਗ ਜਿਹੀ ਗ੍ਰੇਸ ਹੁੰਦੀ ਹੈ ਤੁਹਾਡੀ ਸਟਿਚਿੰਗ ਦੇ ਵਿੱਚ, ਜੇਕਰ ਤੁਸੀਂ ਵਧੀਆ ਸਟਿਚ ਕਰਦੇ ਹੋ ਤਾਂ। ਬਟ ਇਹ ਵਾਲੀ ਸਲਵਾਰਾਂ ਵੀ ਆਪਾਂ ਦੇਖੋ ਪੌਂਚਿਆਂ ਵਾਲੀਆਂ ਬਣਾਈਆਂ ਹੋਈਆਂ, ਸਿੰਪਲ ਵੀ ਆ, ਤੁਸੀਂ ਗਰਮੀ ਦੇ ਵਿੱਚ ਇਹਨਾਂ ਨੂੰ ਈਜ਼ੀਲੀ ਵੇਅਰ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਆਏਗੀ, ਬਟ ਇਹ ਤੁਹਾਨੂੰ ਕੰਫਰਟੇਬਲ ਰਹਿਣਗੀਆਂ। ਨੈਕਸਟ ਹੈ ਜੀ ਆਪਾਂ ਬਹੁਤ ਸੋਹਣਾ ਪ੍ਰਿੰਟ ਸੂਟ, ਜਿਨ੍ਹਾਂ ਨੂੰ ਲੈਸਾਂ ਲਾ ਕੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ। ਸਪੈਸ਼ਲ ਇਹਦਾ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ, ਸਪੈਸ਼ਲੀ ਮੈਨੂੰ ਬਹੁਤ ਪਿਆਰਾ ਲੱਗਿਆ ਇਹਦਾ ਪ੍ਰਿੰਟ। ਕਲਰ ਵੀ ਲਾਈਟ ਡਾਰਕ ਜਿਵੇਂ ਦਾ ਮਰਜ਼ੀ ਤੁਸੀਂ ਇਹਨੂੰ ਜਿੱਥੇ ਮਰਜ਼ੀ ਵੇਅਰ ਕਰ ਸਕਦੇ ਹੋ, ਬਹੁਤ ਪਿਆਰਾ। ਇਹ ਜਿਹੜੀ ਆ ਮਲਟੀ ਕਲਰਸ ਦੀ ਇਹਦੇ ਵਿੱਚ ਲੈਸ ਜਿਹੜੀ ਬਾਕਸ ਬਣਾਏ ਨੇ, ਫਿਰ ਆਪਾਂ ਇਸ ਤਰ੍ਹਾਂ ਬਟਨਸ ਜਿਹੜੇ ਨੇ ਅਟੈਚ ਕੀਤੇ ਨੇ। ਸਲੀਵਸ ਤੇ ਜਿਹੜੀ ਇਹ ਦਿੱਤੀ ਹੋਈ ਹੈ, ਇਹਨੂੰ ਔਰਗੈਂਜਾ ਲੈਸਸ ਕਹਿੰਦੇ ਨੇ। ਇਹ ਤੁਸੀਂ ਕਿਸੇ ਵੀ ਕਲਰ 'ਚ ਡਾਈ ਕਰਵਾ ਸਕਦੇ ਹੋ ਇਹਨਾਂ ਨੂੰ ਤੇ ਬਹੁਤ ਸੋਹਣਾ। ਇਹਦੇ ਵਿੱਚ ਕੋਈ ਆਪਾਂ ਅਟੈਚ ਕਰਕੇ ਲੈਸਾਂ ਵਗੈਰਾ ਨਹੀਂ ਪਾਈਆਂ ਹੋਈਆਂ, ਸਿਰਫ ਸਿੰਪਲ ਚਾਕਾਂ ਤੇ ਐਂਡ ਨੈਕ ਡਿਜ਼ਾਈਨ ਔਰ ਸਲੀਵਸ ਤੇ ਜਿਹੜੀਆਂ ਲੈਸ ਜਿਹੜੀਆਂ ਅਟੈਚ ਕੀਤੀਆਂ ਹੋਈਆਂ ਨੇ ਤੇ ਸੂਟ ਬਣ ਕੇ ਬਹੁਤ ਸੋਹਣਾ ਇਹ ਵੀ ਰੈਡੀ ਹੋਇਆ। ਤਾਂ ਤੁਸੀਂ ਇੱਦਾਂ ਦੇ ਸਿੰਪਲ ਜਿਹੇ ਸੂਟ ਬਣਵਾਇਆ ਕਰੋ, ਬਹੁਤ ਪਿਆਰੇ ਲੱਗਦੇ ਨੇ, ਸਮਰ ਸਪੈਸ਼ਲ। ਐਂਡ ਕਲਰ ਜਿਹੜੇ ਹੁੰਦੇ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਆਏ ਹੋਏ ਨੇ, ਤੁਸੀਂ ਉਹ ਵੀ ਲੈ ਸਕਦੇ ਹੋ। ਤੁਸੀਂ ਸਾਡੇ ਤੋਂ ਸਟਿਚਿੰਗ ਵੀ ਕਰਾ ਸਕਦੇ ਹੋ, ਡਿਜ਼ਾਈਨ ਕਰਵਾ ਸਕਦੇ ਹੋ ਹਰ ਤਰ੍ਹਾਂ ਦਾ ਸੂਟ, ਕਿਸੇ ਵੀ ਤਰ੍ਹਾਂ ਦਾ ਤੁਸੀਂ ਹੈਂਡ ਵਰਕ, ਮਸ਼ੀਨ ਵਰਕ ਜਾਂ ਫਿਰ ਕੋਈ ਵੀ ਪੇਂਟ, ਮਤਲਬ ਕਿ ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ ਜੇਕਰ ਤੁਸੀਂ ਸਾਨੂੰ ਪਿਕ ਭੇਜ ਦਿਓ ਤਾਂ ਆਪਾਂ ਤੁਹਾਨੂੰ ਹਰ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਬਣਾ ਕੇ ਰੈਡੀ ਕਰਕੇ ਦੇ ਸਕਦੇ ਹਾਂ। ਪਲੀਜ਼ ਵੀਡੀਓ ਨੂੰ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank.